ਆਪਣੇ ਸਿੱਖਾਂ ਵਿੱਚ ਇੱਕ ਆਮ ਮਨੋਧਾਰਨਾ ਬਣ ਗਈ ਹੈ ਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਏ ਜਾਂ ਪਾਠ ਕਰੀਏ, ਜੇਕਰ ਉਸ ਸਮੇਂ ਸਾਨੂੰ ਬਾਥਰੂਮ ਜਾਂ ਟਾਇਲਟ ਜਾਣ ਦੀ ਲੋੜ ਪੈ ਜਾਵੇ ਤਾਂ ਵਾਪਸ ਆ ਕੇ ਫਿਰ ਪਾਠ ਕਰਨ ਤੋਂ ਪਹਿਲਾਂ ਇਸ਼ਨਾਨ ਕਰਨਾ ਲਾਜ਼ਮੀ ਹੈ। ਇੱਕ ਹੋਰ ਧਾਰਨਾ ਜਾਂ ਵਿਚਾਰ ਕੀਤਾ ਜਾਂਦਾ ਹੈ ਕਿ ਬਿਨਾਂ ਕੇਸੀ ਇਸ਼ਨਾਨ ਕੀਤੇ ਗੁਰਬਾਣੀ ਪੜ੍ਹਨਾ ਗਲਤ ਹੈ ਅਤੇ ਇਸ ਨਾਲ ਪਾਪ ਲੱਗਦਾ ਹੈ। ਇਹ ਸੋਚ ਕਾਫੀ ਗਹਿਰੇ ਰੂਪ ਵਿੱਚ ਕਈ ਸਿੱਖਾਂ ਦੇ ਮਨ ਵਿੱਚ ਰਚ ਬਸ ਗਈ ਹੈ ਕਿ ਹੁਣ ਇਹ ਸੱਚ ਤੋਂ ਵੱਧ ਵਹਿਮ ਵਾਂਗ ਜਾਪਦੀ ਹੈ। ਆਓ ਅੱਜ ਅਸੀਂ ਇਸ ਗੱਲ ਨੂੰ ਗੁਰਬਾਣੀ ਦੀ ਰੋਸ਼ਨੀ ਵਿੱਚ ਵੇਖੀਏ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਬਾਣੀ ਵਿੱਚ ਹੁਕਮ ਕਰਦੇ ਹਨ, ਗੁਰ ਸਤਿਗੁਰ ਕਾ ਜੋ ਸਿੱਖ ਅਖਾਵੇ, ਸੋ ਭਲਕੇ ਉਠ ਹਰ ਨਾਮ ਧਿਆਵੇ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਇਹ ਸ਼ਬਦ ਵਿੱਚ ਗੁਰੂ ਸਾਹਿਬ ਸਾਨੂੰ ਸਿਰਫ ਇਹ ਨਹੀਂ ਕਹਿ ਰਹੇ ਕਿ ਸਰੀਰਕ ਇਸ਼ਨਾਨ ਜ਼ਰੂਰੀ ਹੈ। ਉਹਨਾਂ ਦਾ ਕੇਂਦਰ ਬਿੰਦੂ ਇਹ ਹੈ ਕਿ ਸਿੱਖ ਨੂੰ ਆਲਸ ਛੱਡ ਕੇ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ ਤੇ ਨਾਮ ਸਿਮਰਨ ਕਰਨਾ ਚਾਹੀਦਾ ਹੈ। ਇਸ਼ਨਾਨ ਦੀ ਗੱਲ ਆਤਮਿਕ ਤੌਰ ਤੇ ਸੁਚੇਤ ਕਰਨ ਜਾਂ ਜਗਾਉਣ ਨਾਲ ਜੁੜੀ ਹੋਈ ਹੈ, ਨਾ ਕਿ ਕੇਵਲ ਸਰੀਰਕ ਪਵਿੱਤਰਤਾ ਨਾਲ। ਇਸ ਦਾ ਇਹ ਮਤਲਬ ਨਹੀਂ ਕਿ ਜੇਕਰ ਅਸੀਂ ਬਾਥਰੂਮ ਗਏ ਹਾਂ ਤਾਂ ਪਾਠ ਕਰਨ ਤੋਂ ਪਹਿਲਾਂ ਪੂਰਾ ਨਹਾਉਣਾ ਹੀ ਪਏਗਾ, ਨਹੀਂ ਤਾਂ ਪਾਪ ਲੱਗੇਗਾ। ਇਹ ਗੱਲ ਪੂਰੀ ਤਰ੍ਹਾਂ ਗੁਰਮਤਿ ਨਾਲ ਮੇਲ ਨਹੀਂ ਖਾਂਦੀ। ਜੇ ਸਰੀਰ ਸਾਫ਼ ਹੈ, ਤੁਹਾਡੀ ਨੀਅਤ ਪਵਿੱਤਰ ਹੈ, ਤਾਂ ਤੁਸੀਂ ਪਾਠ ਜਾਰੀ ਰੱਖ ਸਕਦੇ ਹੋ। ਸੱਚੀ ਗੁਰਮਤਿ ਇਹ ਸਿਖਾਉਂਦੀ ਹੈ ਕਿ ਪਵਿੱਤਰਤਾ ਸਰੀਰ ਨਾਲੋਂ ਮਨ ਦੀ ਹੋਣੀ ਚਾਹੀਦੀ ਹੈ। ਜੇ ਮਨ ਗੰਦਾ ਹੈ ਤਾਂ ਹਜ਼ਾਰ ਵਾਰੀ ਇਸ਼ਨਾਨ ਕਰਨ ਨਾਲ ਵੀ ਪਵਿੱਤਰ ਨਹੀਂ ਹੋ ਸਕਦੇ, ਪਰ ਜੇ ਮਨ ਨਿਮਰ, ਸਾਫ਼ ਤੇ ਸੱਚੇ ਭਾਵ ਨਾਲ ਭਰਿਆ ਹੋਵੇ ਤਾਂ ਵਾਹਿਗੁਰੂ ਦੀ ਹਜ਼ੂਰੀ ਵਿੱਚ ਉਹੀ ਸੱਚਾ ਇਸ਼ਨਾਨ ਹੈ। ਸਤਿ ਸ੍ਰੀ ਅਕਾਲ।